ਵੀਰਵਾਰ ਨੂੰ ਸਿਵਲ ਹਸਪਤਾਲ ਫਗਵਾੜਾ ਦੇ ਸਟਾਫ ਵੱਲੋਂ ਹਸਪਤਾਲ ਵਿੱਚ ਚੋਰੀ ਕਰਦਾ ਇੱਕ ਨਸ਼ੇੜੀ ਚੋਰ ਨੂੰ ਸਮਾਨ ਸਮੇਤ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਗਿਆ ਸੀ। ਇਸ ਦੌਰਾਨ ਸਿਵਲ ਹਸਪਤਾਲ ਦਾ ਸਮੂਹ ਸਟਾਫ ਉਸ ਸਮੇਂ ਫਿਰ ਤੋਂ ਹੈਰਾਨ ਹੋ ਗਿਆ, ਜਦੋਂ ਉਸੇ ਹੀ ਚੋਰ ਨੂੰ ਫਿਰ ਤੋਂ ਸ਼ੁੱਕਰਵਾਰ ਨੂੰ ਹਸਪਤਾਲ ਵਿੱਚੋਂ ਕਾਬੂ ਕੀਤਾ ਗਿਆ, ਜਿਸ ਤੋਂ ਬਾਅਦ ਸਿਵਲ ਹਸਪਤਾਲ ਦੇ ਸਟਾਫ ਵੱਲੋਂ ਐਸਐਮਓ ਡਾਕਟਰ ਲੈਂਬਰ ਰਾਮ ਦੀ ਦੇਖਰੇਖ ਹੇਠ ਹਸਪਤਾਲ ਵਿਖੇ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਜਿੱਥੇ ਸਟਾਫ ਨੇ ਹਸਪਤਾਲ ਵਿਖੇ ਬਣੀ ਪੁਲਿਸ ਚੌਂਕੀ ਦੇ ਮੁਲਾਜ਼ਮ ਉੱਪਰ ਵੀ ਕੋਈ ਨਾ ਕਾਰਵਾਈ ਕਰਨ ਅਤੇ ਮਾੜਾ ਵਤੀਰਾ ਵਰਤਣ ਦੇ ਦੋਸ਼ ਲਗਾਏ, ਉੱਥੇ ਹੀ ਉਨ੍ਹਾਂ ਚੌਂਕੀ ਨੂੰ ਬੰਦ ਕਰਨ ਦੀ ਵੀ ਮੰਗ ਕੀਤੀ। ਜਦਕਿ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਲੈਂਬਰ ਰਾਮ ਨੇ ਦੱਸਿਆ ਕਿ ਜਦ ਉਨ੍ਹਾਂ ਦੇ ਸਟਾਫ ਵੱਲੋਂ ਉਕਤ ਚੋਰ ਨੂੰ ਸਮਾਨ ਸਮੇਤ ਰੰਗੇ ਹੱਥੀਂ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਗਿਆ ਸੀ, ਫਿਰ ਉਹੀ ਚੋਰ ਅਗਲੇ ਦਿਨ ਮੁੜ ਤੋਂ ਹਸਪਤਾਲ ਵਿਖੇ ਕਿਵੇਂ ਆ ਗਿਆ? ਉਨ੍ਹਾਂ ਪੁਲਿਸ ਦੀ ਇਸ ਕਾਰਗੁਜ਼ਾਰੀ ਉੱਪਰ ਚਿੰਤਾ ਪ੍ਰਗਟ ਕੀਤੀ। ਉਨ੍ਹਾਂ ਨਾਲ ਹੀ ਉਕਤ ਚੋਰ ਵੱਲੋਂ ਜਿਸ ਨੂੰ ਸਮਾਨ ਵੇਚਿਆ ਜਾ ਰਿਹਾ ਸੀ, ਉਸ ਨੂੰ ਵੀ ਇਸ ਕੇਸ ਵਿੱਚ ਨਾਮਜ਼ਦ ਕਰਕੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ।
ਪਹਿਲਾਂ ਵੀ ਫੜਿਆ ਗਿਆ, ਉਦੋਂ ਵੀ ਪੁਲਿਸ ਨੂੰ ਹੈਂਡਓਵਰ ਕੀਤਾ, ਕੱਲ ਫੜਿਆ ਗਿਆ, ਕੱਲ ਵੀ ਹੈਂਡਓਵਰ ਕੀਤਾ ਔਰ ਅੱਜ ਇਹਦੇ ਹੌਸਲੇ ਚੋਰ ਦੇ ਇੰਨੇ ਵਧੇ, ਫੇਰ ਆ ਜਾਂਦਾ।
ਸਰ, ਜਿੱਦਾਂ ਤੁਸੀਂ ਦੇਖਿਆ ਜੀ, ਦੋ ਵਾਰੀ ਤੁਸੀਂ ਇਸ ਬੰਦੇ ਨੂੰ ਅਰੈਸਟ ਕਰਕੇ ਪੁਲਿਸ ਨੂੰ ਫੜਾਇਆ ਗਿਆ ਜੀ, ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਇੱਥੇ ਆ ਗਿਆ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਜੀ ਪੁਲਿਸ ਲਈ?
ਅਸੀਂ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ 'ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਇਹਦੇ ਨਾਲ ਰਲੇ ਬੰਦੇ ਆ, ਜਿਨ੍ਹਾਂ ਨੂੰ ਇਹ ਸਮਾਨ ਵੇਚਦਾ ਆ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ, FIR ਕੀਤੀ ਜਾਵੇ ਤੇ ਇੱਥੇ ਸਰਵੇਲੈਂਸ ਵਧਾਇਆ ਜਾਵੇ।
ਸਰ, ਜਿੱਦਾਂ ਮਤਲਬ ਕਿ ਚੌਂਕੀ
ਆਪਣਾ ਇਹ ਜਿਹੜੇ ਡਾਕਟਰ ਇਕੱਠੇ ਹੋਏ, ਉਹਦਾ ਕੀ ਮੁੱਦਾ ਸੀ ਜਿਹੜੇ ਆਪਾਂ ਸਾਰੇ ਇਕੱਠੇ ਹੋ ਗਏ?
ਇਕੱਠੇ ਕਿਉਂਕਿ ਦੋ ਵਾਰ ਚੋਰ ਨੂੰ ਫੜਿਆ ਤੇ ਉਹ ਤੇ ਹੁਣ ਨੂੰ ਤਾਂ ਅੰਦਰ ਹੋਣਾ ਚਾਹੀਦਾ ਸੀਗਾ।
ਸਰ, ਜਿੱਦਾਂ ਚੌਂਕੀ ਰੱਖੀ ਹੋਈ ਹੈ ਇੱਥੇ ਹਸਪੀਟਲ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿੱਦਾਂ ਮਤਲਬ ਕਿ?
ਅਸੀਂ ਚੌਕੀ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਸਾਡੇ ਡਾਕਟਰ ਨਾਲ ਮਿਸਬਿਹੇਵ ਕਰਦਾ ਜਾਂ ਕਿਸੇ ਵੀ ਤਰ੍ਹਾਂ ਦੇ ਜਾਂ ਕੋਈ ਇੱਥੇ ਫੋਨ ਚੋਰੀ ਹੁੰਦੇ ਤੇ ਪੁਲਿਸ ਵਾਂਗ ਪੁਲਿਸ ਐਕਸ਼ਨ ਕੀਤਾ ਜਾਵੇ, ਨਾ ਕਿ ਜਸਟ ਕਿ ਆਮ ਬੰਦੇ ਵਾਂਗ ਹਾਂਜੀ ਛੱਡੋ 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 ਛੱਡੋ। ਇਹ ਕੀ ਪੁਲਿਸ ਦੀ ਵਰਦੀ ਆ, ਪੁਲਿਸ ਦੀ ਇੱਕ ਆਪਣੀ ਡਿਗਨਿਟੀ ਆ। ਜੇ ਕੋਈ ਬੰਦਾ ਡਾਕਟਰ ਨਾਲ ਮਿਸਬਿਹੇਵ ਕਰਦਾ, ਕਹਿੰਦੇ ਛੱਡੋ ਛੱਡੋ, ਉਹ ਅਗਲੇ ਨੂੰ ਲਿਆ ਕੇ ਇੱਥੇ ਬਿਠਾਇਆ ਜਾਵੇ ਤਾਂ ਉਹ ਤੇ ਐਕਸ਼ਨ ਲਿਆ ਜਾਵੇ। ਉਹ ਤੇ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ? ਡਾਕਟਰ ਨਾਲ ਜਿਹੜਾ ਮਰਜ਼ੀ ਮਿਸਬਿਹੇਵ ਕਰ ਜਾਂਦਾ, ਕਿੰਨੀ ਵਾਰ ਏਦਾਂ ਹੋਇਆ?
ਸਰ, ਕੋਈ ਗਾਰਡ ਵਗੈਰਾ ਕੋਈ ਰੱਖਿਆ ਇੱਥੇ ਹਸਪੀਟਲ 'ਚ?
ਨਹੀਂ ਸਰ, ਗਾਰਡ ਤਾਂ ਕੋਈ ਨਹੀਂ ਆ, ਪਰ ਅਸੀਂ ਆਪਣੇ ਬੰਦਿਆਂ ਤੋਂ ਚੌਕੀਦਾਰਾ ਕਰਾਉਂਦੇ ਹਾਂ।
ਕੀ ਲੱਗ ਰਿਹਾ ਸਰ, ਮੌਕੇ ਤੇ ਐਸਐਚਓ ਸਾਹਿਬ ਆਏ ਸੀ, ਕੀ ਭਰੋਸਾ?
ਹਾਂਜੀ, ਉਹਨਾਂ ਨੇ ਭਰੋਸਾ ਦਵਾਇਆ ਵੀ ਇਹ ਬੰਦੇ ਤੇ ਕਾਰਵਾਈ ਕੀਤੀ ਜਾਏਗੀ।
ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ। ਇਸ ਦੌਰਾਨ ਉਨ੍ਹਾਂ ਦੱਸਿਆ ਕਿ ਕਾਬੂ ਕੀਤੇ ਮੁਲਜ਼ਮ ਨੂੰ ਥਾਣੇ ਵਿੱਚ ਹੀ ਖੂਨ ਦੀਆਂ ਉਲਟੀਆਂ ਆਉਣ ਲੱਗ ਪਈਆਂ ਸੀ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਉਨ੍ਹਾਂ ਦੇ ਪਿਤਾ ਦੇ ਹਵਾਲੇ ਕਰਕੇ ਮੁੜ ਥਾਣੇ ਆਉਣ ਲਈ ਕਿਹਾ ਗਿਆ ਸੀ। ਉਨ੍ਹਾਂ ਹਸਪਤਾਲ ਦੇ ਸਟਾਫ ਨੂੰ ਵਿਸ਼ਵਾਸ ਦਿਵਾਇਆ ਕਿ ਉਕਤ ਚੋਰ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਜਾਵੇਗਾ।
ਇਹ ਚੋਰੀ ਕਰਦਾ ਇੱਥੇ ਬਾਰ-ਬਾਰ ਆ ਕੇ ਤੇ ਇਹ ਪਹਿਲਾਂ ਨਸ਼ਾ ਨੁਸ਼ਾ ਕਰਦਾ ਸੀ, ਹੁਣ ਦਵਾਈ ਵੀ ਖਾਂਦਾ ਹੈ ਜੀਭ ਤੇ ਰੱਖਣ ਵਾਲੀ। ਇਹ ਬਾਰ-ਬਾਰ ਇੱਥੇ ਆਂਦਾ ਹੈ ਤੇ ਹੁਣ ਇਹਨੂੰ ਅੱਜ ਲਿਆ ਕੇ ਇਹਨੂੰ ਅੱਜ ਗ੍ਰਿਫਤਾਰੀ ਪਾ ਕੇ ਇਹਦੀ ਜੇਲ੍ਹ ਤੋਰ।
ਕੀ ਨਾਮ ਕੀ ਇਹਦਾ ਜੀ?
ਇਹਦਾ ਨਾਮ ਮੈਨੂੰ ਨਹੀਂ ਪਤਾ, ਮੈਂ ਹੁਣੇ ਆਇਆ, ਇਹਦਾ ਨਾਮ ਕੀ ਹੈ?
ਸਾਰੇ ਕੱਲ ਵੀ ਇਹਨੂੰ ਪਕੜਾਇਆ ਸੀਗਾ ਸਿਵਲ
ਕੱਲ ਥਾਣੇ ਆਇਆ ਸੀ, ਉੱਥੇ ਖੂਨ ਦੀ ਉਲਟੀ ਕੀਤੀ ਹੈ ਇਹਨੇ ਤੇ ਇਹਦੀ ਮੈਡੀਕਲ ਕੰਡੀਸ਼ਨ ਕਰਕੇ ਇਹਦੇ ਫਾਦਰ ਸਾਹਿਬ ਉਹਨੂੰ ਹੈਂਡਓਵਰ ਕੀਤਾ ਸੀ। ਉਹਨੂੰ ਅੱਜ ਦਾ ਟਾਈਮ ਦਿੱਤਾ ਸਵੇਰੇ 9 ਵਜੇ ਦਾ, ਉਹ ਨਹੀਂ ਲੈ ਕੇ ਆਇਆ, ਉਹਨੂੰ ਉਡੀਕਦੇ ਸੀ ਉੱਥੇ ਤੇ ਇਹ ਇੱਥੇ ਆ ਗਿਆ ਫਿਰ ਦੁਬਾਰਾ। ਇਹਦੀ ਅੱਜ ਗ੍ਰਿਫਤਾਰੀ ਕਰਕੇ ਅੱਜ ਇਹਨੂੰ ਜੇਲ੍ਹ।
ਇਸ ਦੌਰਾਨ ਜਦੋਂ ਮੁੜ ਤੋਂ ਕਾਬੂ ਕੀਤੇ ਚੋਰ ਪ੍ਰਿੰਸ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਦੱਸਿਆ ਕਿ ਉਸ ਦੀਆਂ ਹਸਪਤਾਲ ਵਿਖੇ ਚੱਪਲਾਂ ਰਹਿ ਗਈਆਂ ਸਨ, ਜੋ ਕਿ ਉਹ ਹਸਪਤਾਲ ਵਿੱਚੋਂ ਲੈਣ ਆਇਆ ਸੀ ਤੇ ਉਸ ਨੇ ਅੱਜ ਚੋਰੀ ਜਿਹੀ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ।
ਨਹੀਂ, ਤੂੰ ਮੱਗੀ ਕਿਸੇ ਦੇ ਕਹੇ ਤੇ ਆਨਾ ਬਾਰ-ਬਾਰ ਜਿਹੜਾ ਇੱਧਰ ਨੂੰ ਆਨਾ ਹੈ? ਹੈਂ? ਬੋਲਦਾ ਨਹੀਂ। ਤੈਨੂੰ ਕੌਣ ਭੇਜਦਾ ਇੱਥੇ?
ਕੋਈ ਨਹੀਂ।
ਹੈਂ? ਫੇਰ ਇੱਥੇ ਕੀ ਕਰਨ ਆਨਾ ਬਾਰ-ਬਾਰ ਇੱਧਰ ਪ੍ਰਿੰਸ?
ਭਾਈ, ਚੱਪਲ ਲੈਣਾ।
ਉਹਨੇ ਕੋਈ ਗੱਲ ਨਹੀਂ, ਚੱਪਲ ਦਾ ਲੈਣਾ। ਇੱਧਰ ਦੇਖ ਸਾਹਮਣੇ। ਤੂੰ ਕਿਸੇ ਦੇ ਕਹੇ ਤੇ ਆਨਾ ਇੱਥੇ ਬਾਰ-ਬਾਰ? ਹਾਂ, ਕੋਈ ਤੈਨੂੰ ਭੇਜਦਾ? ਬੋਲਦਾ ਨਹੀਂ ਪ੍ਰਿੰਸ। ਹੈਲੋ, ਤੈਨੂੰ ਕਿਸੇ ਨੇ ਭੇਜਿਆ ਇੱਥੇ?
ਨਹੀਂ।
ਹਾਂ, ਫੇਰ ਦੁਬਾਰਾ ਦੀ ਚੱਪਲ ਲੈ ਕੇ ਫੇਰ ਤੂੰ ਇੱਥੇ ਬਾਰ-ਬਾਰ ਕਿਉਂ ਆਨਾ?
ਮੈਂ ਦਵਾਈ ਖਾਣਾ ਆਏਗਾ, ਮੈਂ ਕਿਹਾ ਜੀ ਨਾਲ ਚੱਪਲ ਲੈ ਜਾਵਾਂ। ਦੇਖ ਲਓ, ਮੈਂ ਅੱਜ ਕੁਛ ਨਹੀਂ ਕੀਤਾ ਜੀ ਮੈਂ।
ਨਹੀਂ, ਤੈਨੂੰ ਪੁਲਿਸ ਫੜ ਕੇ ਲੈ ਗਈ ਸੀਗੀ।
ਮੈਂ ਕੁਛ ਨਹੀਂ ਕੀਤਾ ਜੀ।
ਨਹੀਂ ਕੀਤਾ ਤਾਂ ਨਹੀਂ ਤੂੰ ਕੁਛ, ਪੁਲਿਸ ਤੈਨੂੰ ਫੜ ਕੇ ਲੈ ਗਈ ਸੀ, ਘਰ ਤੈਨੂੰ ਛੱਡ ਕੇ ਗਈ ਆ?
ਮੈਨੂੰ ਨਾ ਜੀ ਉਲਟੀਆਂ ਆਂਦੀ।
ਤੈਨੂੰ ਪੁਲਿਸ ਨੇ ਘਰ ਛੱਡ ਕੇ ਆਏ ਆ?
ਹਾਂ, ਘਰ ਦੇ ਹੈਂਡ ਓਵਰ ਕਰਕੇ ਆਇਆ ਜੀ।
ਘਰਦਿਆਂ ਦੇ ਹੈਂਡ ਓਵਰ ਕਰ ਗਿਆ?
ਹਾਂਜੀ।
ਤੇ ਫਿਰ ਹਸਪੀਟਲ ਵਾਲਿਆਂ ਨੇ ਪੁਲਿਸ ਨੂੰ ਫੜਾਇਆ ਸੀ ਤੈਨੂੰ।